ਗੁਰੂ ਸਾਹਿਬਾਨਾਂ ਦੀ ਚਰਨ ਛੋਹ ਪ੍ਰਾਪਤ ਕੋਟਲਾ ਨਿਹੰਗ ਖ਼ਾਂ ਦਾ ਕਿਲ੍ਹਾ। ਇਹ ਕਿਲ੍ਹਾ ਇਤਿਹਾਸਕ ਗੁਰਦੁਆਰਾ ਭੱਠਾ ਸਾਹਿਬ ਤੋਂ ਰੇਲਵੇ ਲਾਈਨ ਪਾਰ ਕਰਕੇ ਪਿੰਡ ਵਿੱਚ ਸਥਿਤ ਹੈ। ਖੰਡਰ ਰੂਪੀ ਇਹ ਕਿਲ੍ਹਾ ਗੁਰੂ ਸਾਹਿਬਾਨਾਂ ਦੀਆਂ ਯਾਦਾਂ ਨੂੰ ਆਪਣੇ ਵਿੱਚ ਸਮੋਈ ਬੈਠਾ ਹੈ। ਇਸ ਕਿਲ੍ਹੇ ਦੀ ਇੱਕ ਇੱਕ ਇੱਟ ਗੁਰੂ ਸਾਹਿਬਾਨਾਂ ਦੀਆਂ ਯਾਦਾਂ ਬਖੇਰਦੀ ਹੋਈ ਉਹਨਾਂ ਪਲਾਂ ਦੀ ਗਵਾਹੀ ਭਰਦੀ ਹੈ। ਇਸ ਕਿਲ੍ਹੇ ਬਾਰੇ ਬਾਕੀ ਦਾ ਇਤਿਹਾਸ ਗਿਆਨੀ ਸਵਰਨ ਸਿੰਘ ਢੰਗਰਾਲੀ ਤੋਂ ਸੁਣਦੇ ਹਾਂ।
ਇਹ ਉਸ ਕਿਲ੍ਹੇ ਦੇ ਖੰਡਰ ਚੋਂ ਬਚਦੀਆਂ ਨਿਸ਼ਾਨੀਆਂ ਹਨ। ਇਸ ਕਿਲ੍ਹੇ ਦੇ ਵਿੱਚ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਅੰਤਮ ਵਾਰ ਅਨੰਦਪੁਰ ਸਾਹਿਬ ਨੂੰ ਛੱਡ ਕੇ ਇਸ ਕਿਲ੍ਹੇ ਦੇ ਵਿੱਚ ਪਹੁੰਚੇ। ਸੱਤ ਪੋਹ ਦੀ ਸਵੇਰ ਨੂੰ ਸਰਸਾ ਨਦੀ ਨੂੰ ਪਾਰ ਕਰਕੇ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਇੱਥੇ ਭੱਠਾ ਸਾਹਿਬ ਦੇ ਕੋਲ ਕੋਟਲਾ ਨਿਹੰਗ ਪਿੰਡ ਦੇ ਵਿੱਚ ਚੌਧਰੀ ਪਠਾਨ ਨਿਹੰਗ ਖਾਨ ਦੇ ਕੋਲ ਪਹੁੰਚੇ। ਪਿੱਛੋਂ ਮਲਕਪੁਰ ਰੰਗੜਾਂ ਦੇ ਵਿੱਚ ਭਾਈ ਬਚਿੱਤਰ ਸਿੰਘ ਦੇ ਨਾਲ ਸੌ ਸਿੰਘਾਂ ਦੇ ਵਿੱਚੋਂ ਅਠਾਨਵੇਂ ਸਿੰਘ ਸ਼ਹੀਦ ਹੋ ਗਏ ਸਨ। ਭਾਈ ਬਚਿੱਤਰ ਸਿੰਘ ਫੱਟੜ ਸਨ। ਜੋਰਾਵਰ ਸਿੰਘ ਦੂਜੇ, ਜਿਨ੍ਹਾਂ ਨੂੰ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਪਾਲਤੂ ਪੁੱਤਰ ਕਿਹਾ ਜਾਂਦਾ ਸੀ, ਉਹ ਵੀ ਫੱਟੜ ਸਨ। ਸਾਹਿਬਜ਼ਾਦਾ ਅਜੀਤ ਸਿੰਘ ਇਹਨਾਂ ਦੋਨਾਂ ਫੱਟੜਾਂ ਨੂੰ ਚੁੱਕ ਕੇ ਸਾਹਿਬਜ਼ਾਦੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਕੋਲ ਇਸ ਕਿਲ੍ਹੇ ਦੇ ਵਿੱਚ ਪਹੁੰਚੇ। ਇੱਥੇ ਸਤਿਗੁਰੂ ਮਹਾਰਾਜ ਜੀ ਦੇ ਕੋਲ ਪੈਂਤੀ ਸੈਂਤੀ ਸਿੰਘ ਇਸ ਕਿਲ੍ਹੇ ਦੇ ਵਿੱਚ ਸਰਸਾ ਨਦੀ ਨੂੰ ਪਾਰ ਕਰਕੇ ਪਹੁੰਚੇ ਸਨ ਤੇ ਜਿਨ੍ਹਾਂ ਦੀ ਚੌਧਰੀ ਪਠਾਨ ਨਿਹੰਗ ਖਾਨ ਨੇ ਬੜੀ ਸੇਵਾ ਕੀਤੀ, ਸਤਿਗੁਰੂ ਮਹਾਰਾਜ ਦੀਆਂ ਖੁਸ਼ੀਆਂ ਪ੍ਰਾਪਤ ਕੀਤੀਆਂ। ਜਦੋਂ ਸਾਹਿਬਜ਼ਾਦਾ ਅਜੀਤ ਸਿੰਘ ਫੱਟੜ ਬਚਿੱਤਰ ਸਿੰਘ ਨੂੰ ਲੈ ਕੇ ਇਸ ਕਿਲ੍ਹੇ ਦੇ ਵਿੱਚ ਪਹੁੰਚੇ, ਉਦੋਂ ਬਚਿੱਤਰ ਸਿੰਘ ਬਹੁਤ ਜ਼ਿਆਦਾ ਗੰਭੀਰ ਹਾਲਤ ਦੇ ਵਿੱਚ ਫੱਟੜ ਸਨ। ਇਹ ਜਿਹੜਾ ਤੁਸੀਂ ਸਾਹਮਣੇ ਵੇਖ ਰਹੇ ਹੋ ਚੁਬਾਰਾ ਤੇ ਚੁਬਾਰੇ ਦੇ ਹੇਠਾਂ ਜਿਹੜਾ ਕਮਰਾ ਹੈ, ਇਹ ਮੰਨਿਆ ਜਾਂਦਾ ਵੀ ਇਸ ਕਿਲ੍ਹੇ ਚੋਂ ਜਿਹੜਾ ਬਚੇ ਨੇ ਨਿਸ਼ਾਨੀਆਂ, ਇਹ ਉਹੀ ਕਮਰਾ ਹੈ ਜਿਸ ਕਮਰੇ ਦੇ ਵਿੱਚ ਭਾਈ ਬਚਿੱਤਰ ਸਿੰਘ ਨੂੰ ਪਲੰਘ ਦੇ ਉੱਤੇ ਲਟਾਇਆ ਗਿਆ ਤੇ ਭਾਈ ਬਚਿੱਤਰ ਸਿੰਘ ਦੀ ਸੇਵਾ ਦੇ ਲਈ ਨਿਹੰਗ ਖਾਨ ਨੇ ਆਪਣੀ ਧੀ ਬੇਗਮ ਮੁਮਤਾਜ ਨੂੰ ਇਸ ਕਮਰੇ ਦੇ ਵਿੱਚ ਭਾਈ ਬਚਿੱਤਰ ਸਿੰਘ ਦੇ ਨਾਲ ਉਹਨਾਂ ਦੀ ਸੇਵਾ ਸੰਭਾਲ ਦੇ ਲਈ ਛੱਡਿਆ। ਸੱਤ ਪੋਹ ਦਾ ਸਾਰਾ ਦਿਨ ਲੰਘਿਆ, ਅੱਠ ਪੋਹ ਦੀਆਂ ਸ਼ਾਮਾਂ ਪਈਆਂ। ਅੱਧੀ ਰਾਤ ਨੂੰ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਨੇ ਨਿਹੰਗ ਖਾਨ ਦੇ ਇਸ ਕਿਲੇ ਨੂੰ ਛੱਡ ਕੇ ਅੱਗੇ ਤੁਰਨ ਦਾ ਫੈਸਲਾ ਕੀਤਾ ਤੇ ਨਿਹੰਗ ਖਾਨ ਨੂੰ ਦੱਸਿਆ ਕਿ ਅਸੀਂ ਅੱਗੇ ਤੁਰ ਜਾਵਾਂਗੇ, ਪਰ ਇੱਥੇ ਭਾਈ ਬਚਿੱਤਰ ਸਿੰਘ ਤੇ ਪਾਲਤੂ ਪੁੱਤਰ ਜੋਰਾਵਰ ਸਿੰਘ ਇਹ ਦੋਨੇ ਫੱਟੜ ਇਸੇ ਕਿਲੇ ਦੇ ਵਿੱਚ ਸੱਤ ਪੋਹ ਦੀ ਰਾਤ ਨੂੰ ਰਹੇ। ਪਰ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਤ ਪੋਹ ਦੀ ਅੱਧੀ ਰਾਤ ਨੂੰ ਇਸ ਕਿਲੇ ਤੋਂ ਚਮਕੌਰ ਦੀ ਧਰਤੀ ਵੱਲ ਨੂੰ ਤੁਰ ਪਏ। ਰਾਤ ਲੰਘੀ, ਅੱਠ ਪੋਹ ਦੀ ਸਵੇਰ ਨੂੰ ਰੋਪੜ ਦੀ ਧਰਤੀ ਉੱਤੇ ਮੁਗਲ ਫੌਜਾਂ ਨੂੰ ਇਹ ਸੁਨੇਹਾ ਪੁੱਜਿਆ ਕਿ ਗੁਰੂ ਗੋਬਿੰਦ ਸਿੰਘ ਮਹਾਰਾਜ ਅੱਗੇ ਲੰਘ ਗਏ ਹਨ। ਤੇ ਫਿਰ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੀ ਭਾਲ ਦੇ ਵਿੱਚ ਫੌਜਾਂ ਚਮਕੌਰ ਸਾਹਿਬ ਦੀ ਧਰਤੀ ਵੱਲ ਨੂੰ ਵਧੀਆਂ ਤੇ ਰੋਪੜ ਦਾ ਕੋਤਵਾਲ ਫੌਜਦਾਰ ਜਾਫਰ ਅਲੀ ਖਾਨ ਉਹ ਚਮਕੌਰ ਵੱਲ ਨੂੰ ਜਾਣ ਤੋਂ ਪਹਿਲਾਂ ਉਹ ਨਿਹੰਗ ਕੋਟਲਾ ਪਿੰਡ ਦੇ ਵੱਲ ਆਇਆ। ਕਿ ਉਸ ਨੂੰ ਇਉਂ ਲੱਗਦਾ ਸੀ ਵੀ ਪਠਾਨ ਨਿਹੰਗ ਖਾਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ ਅਨੰਨ ਸਿੱਖ ਸੇਵਕ ਹੈ, ਹੋ ਸਕਦਾ ਹੈ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਉਸ ਦੇ ਕੋਲ ਉਸ ਦੇ ਕਿਲੇ ਦੇ ਵਿੱਚ ਮੋਰਚਾਬੰਦੀ ਕਰਕੇ ਬੈਠੇ ਹੋਣਗੇ। ਰੋਪੜ ਦਾ ਜਾਫਰ ਅਲੀ ਖਾਨ ਉਹ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੀ ਭਾਲ ਕਰਦਾ ਹੋਇਆ ਇਸ ਕਿਲੇ ਦੇ ਵਿੱਚ ਆਇਆ, ਜਿਸ ਕਿਲੇ ਦੇ ਹੁਣ ਕੇਵਲ ਆ ਕੁਝ ਦੀਵਾਰਾਂ, ਦੋ ਕਮਰੇ ਬਚੇ ਹਨ, ਇੱਕ ਬੁੰਗਾ ਬਚਿਆ ਹੈ। ਇਹ ਕਿਲਾ ਉਦੋਂ ਪੰਜ ਕਿੱਲਿਆਂ ਦੇ ਵਿੱਚ ਹੋਇਆ ਕਰਦਾ ਸੀ। ਫੌਜਦਾਰ ਜਾਫਰ ਖਾਨ ਨੇ ਆ ਕੇ ਪਠਾਨ ਚੌਧਰੀ ਨਿਹੰਗ ਖਾਨ ਨੂੰ ਪੁੱਛਿਆ, ਸਾਰੇ ਕਿਲੇ ਦੀ ਤਲਾਸ਼ੀ ਲਈ। ਸਾਰੇ ਤਲਾਸ਼ੀ ਲੈਣ ਤੋਂ ਬਾਅਦ ਜਦੋਂ ਤੁਸੀਂ ਇਹ ਵੇਖ ਰਹੇ ਹੋ ਜਿੱਥੇ ਹੁਣ ਦਰਬਾਰ ਸਾਹਿਬ ਦਿਸ ਰਿਹਾ ਹੈ, ਉੱਤੇ ਚੁਬਾਰਾ ਹੈ, ਇਹਦੇ ਹੇਠਾਂ ਕਮਰਾ ਹੈ। ਇਹ ਮਨੌਤ ਹੈ ਵੀ ਇਹ ਉਹੀ ਕਮਰਾ ਹੈ ਜਿੱਥੇ ਬਚਿੱਤਰ ਸਿੰਘ ਸਨ। ਤੇ ਫੌਜਦਾਰ ਰੋਪੜ ਨੇ ਨਿਹੰਗ ਖਾਂ ਪਠਾਨ ਨੂੰ ਪੁੱਛਿਆ ਵੀ ਇਸ ਕਮਰੇ ਦੇ ਵਿੱਚ ਕੌਣ ਪਿਆ ਹੈ, ਇਸ ਨੂੰ ਵੀ ਖੋਲੋ। ਉਸ ਨੇ ਕਿਹਾ, ਇਸ ਕਮਰੇ ਦੇ ਵਿੱਚ ਮੇਰਾ ਜਵਾਈ ਤੇ ਮੇਰੀ ਧੀ ਮੁਮਤਾਜ ਪਏ ਹਨ। ਜਦੋਂ ਅੱਬਾ ਜਾਨ ਨਿਹੰਗ ਖਾਨ ਨੇ ਇਹ ਗੱਲ ਕਹੀ ਤਾਂ ਅੰਦਰ ਬੈਠੀ ਪੰਦਰਾਂ ਸਾਲ ਦੀ ਮੁਮਤਾਜ ਨੇ ਭਾਈ ਬਚਿੱਤਰ ਸਿੰਘ ਦੇ ਚਰਨ ਛੋਹ ਕੇ ਤੇ ਆਪਣੇ ਪਿਤਾ ਦੀ ਆਗਿਆ ਨੂੰ ਇਸਲਾਮ ਧਰਮ ਦੀ ਮਰਿਆਦਾ ਅਨੁਸਾਰ ਪਤੀ ਮੰਨ ਲਿਆ। ਇਹ ਜਿਹੜੇ ਕਮਰੇ ਬਚਦੇ ਨੇ, ਇੱਥੇ ਇਹ ਘਟਨਾ ਵਾਪਰੀ। ਨਿਹੰਗ ਖਾਨ ਦੀਆਂ ਅਗਲੀਆਂ ਕੁੱਲਾਂ, ਜਿਨ੍ਹਾਂ ਨੂੰ ਗਰਜਾ ਸਿੰਘ ਖੋਜ ਕਰਦਾ ਹੋਇਆ ਆਜ਼ਾਦੀ ਤੋਂ ਪਹਿਲਾਂ ਮਿਲਿਆ, ਉਹਨਾਂ ਨੇ ਦੱਸਿਆ ਵੀ ਜਦੋਂ ਸਾਡੇ ਵਡੇਰੇ ਨੇ ਨਿਹੰਗ ਖਾਨ ਨੇ ਕਿਹਾ ਵੀ ਅੰਦਰ ਮੇਰਾ ਦਮਾਦ ਤੇ ਮੇਰੀ ਧੀ ਪਏ ਹਨ, ਤੇ ਫੁੱਫੀ ਦੱਸਿਆ ਕਰਦੇ ਸਨ ਵੀ ਮੈਂ ਬਚਿੱਤਰ ਸਿੰਘ ਦੇ ਜਦੋਂ ਚਰਨ ਛੂਏ ਤੇ ਮੇਰੇ ਸਰੀਰ ਦੇ ਵਿੱਚ ਦੀ ਬਿਜਲੀ ਦਾ ਝਰਨਾਟਾ ਲੰਘਿਆ। ਇਸ ਕਿਲੇ ਦੇ ਵਿੱਚ ਇਹ ਘਟਨਾ ਅੱਠ ਪੋਹ ਨੂੰ ਚੜ੍ਹੇ ਦਿਨ ਜਦੋਂ ਰੋਪੜ ਦੇ ਫੌਜਦਾਰ ਨੇ ਤਲਾਸ਼ੀ ਲਈ, ਉਦੋਂ ਵਾਪਰੀ। ਫੌਜਦਾਰ ਚਲਿਆ ਗਿਆ, ਉਸਨੇ ਕੁੰਡਾ ਨਾ ਖੁਲਵਾਇਆ। ਅੱਠ ਪੋਹ ਦਾ ਦਿਨ ਲੰਘਿਆ, ਅੱਠ ਪੋਹ ਦੀ ਰਾਤ ਆਈ, ਨੌ ਪੋਹ ਚੜ੍ਹਿਆ ਤੇ ਨੌ ਪੋਹ ਨੂੰ ਭਾਈ ਬਚਿੱਤਰ ਸਿੰਘ ਜੀ ਸ਼ਹੀਦੀ ਪ੍ਰਾਪਤ ਕਰ। ਇਸ ਕਿਲੇ ਦੇ ਨਾਲ ਹੀ ਭਾਈ ਬਚਿੱਤਰ ਸਿੰਘ ਦਾ ਅੰਗੀਠਾ ਸਾਹਿਬ ਹੈ ਤੇ ਇੱਥੇ ਹੀ ਫਿਰ ਸੰਸਕਾਰ ਕੀਤਾ ਗਿਆ। ਤੇ ਜਿਹੜਾ ਪਾਲਤੂ ਜੋਰਾਵਰ ਸਿੰਘ ਸੀ, ਉਹ ਭਾਵੇਂ ਫੱਟੜ ਸੀ, ਪਰ ਉਹਦੀ ਹਾਲਤ ਸੀ ਜਿਹੜੀ ਉਹ ਭਾਈ ਬਚਿੱਤਰ ਸਿੰਘ ਦੇ ਨਾਲੋਂ ਕੁਝ ਵਧੀਆ ਹਾਲਤ ਸੀ। ਉਸ ਨੂੰ ਨਿਹੰਗ ਕੋਟਲੇ ਦੇ ਕੁਝ ਸਿੱਖ ਸੱਤ ਤੇ ਅੱਠ ਪੋਹ ਦੀ ਵਿਚਕਾਰਲੀ ਰਾਤ ਨੂੰ ਹੀ ਕੱਢ ਕੇ ਲੈ ਗਏ ਸਨ। ਇਸ ਕਰਕੇ ਜਦੋਂ ਰੋਪੜ ਦਾ ਫੌਜਦਾਰ ਆਇਆ ਸੀ ਤਾਂ ਜੋਰਾਵਰ ਸਿੰਘ ਦੂਜਾ ਗੁਰੂ ਮਹਾਰਾਜ ਦਾ ਪਾਲਤੂ ਪੁੱਤਰ ਉੱਥੇ ਨਹੀਂ ਸੀ। ਇਹ ਹੈ ਇਸ ਕਿਲੇ ਦੇ ਵਿੱਚ ਅਨੰਦਪੁਰ ਸਾਹਿਬ ਮਹਾਰਾਜ ਨੇ ਛੱਡ ਕੇ ਜਦੋਂ ਵਿਖੜੇ ਪੈਂਡੇ ਦੇ ਉੱਤੇ ਤੁਰੇ, ਉਸ ਸਫ਼ਰ ਦੇ ਦੌਰਾਨ ਇੱਥੇ ਪੂਰਾ ਇੱਕ ਦਿਨ ਤੇ ਅੱਧੀ ਰਾਤ ਦਾ ਸਮਾਂ ਇੱਥੇ ਬਤੀਤ ਕੀਤਾ ਤੇ ਇੱਥੇ ਬਚਿੱਤਰ ਸਿੰਘ ਜੀ ਸ਼ਹੀਦ ਹੋਏ ਸਨ। ਜੁੜੇ ਰਹੋ, ਇਹ ਦਾਸਤਾਨ ਮੁਕਤਸਰ ਦੀ ਧਰਤੀ ਤੱਕ ਚੱਲਦੀ ਰਹੇਗੀ। Surkh Saver ਦੇ ਉੱਤੇ ਇਸ ਨੂੰ ਦੇਖਦੇ ਤੇ ਸੁਣਦੇ ਰਹੋ।